ਕਢਵਾ ਦੇ। ਲੌਂਗ ਕੜਾ ਦੇ ਉੱਤੇ ਨਗ ਜੜਵਾ ਦੇ, ਲੌਂਗ ਕੜਾ ਦੇ ਉੱਤੇ ਨਗ ਜੜਵਾ ਦੇ। ਰੱਖੂੰ ਸਾਂਭ ਨਿਸ਼ਾਨੀ ਵੇ, ਗੱਲ ਸੁਣ ਲੈ ਢੋਲਣਾ, ਤੂੰ ਮੇਰੇ ਦਿਲ ਦਾ ਜਾਨੀ ਵੇ, ਗੱਲ ਸੁਣ ਲੈ ਹਾਣੀਆਂ, ਤੂੰ ਮੇਰੇ ਦਿਲ ਦਾ ਜਾਨੀ ਵੇ, ਗੱਲ ਸੁਣ ਲੈ ਢੋਲਣਾ। ਕੱਲ੍ਹ ਜਠਾਣੀ ਜੇਠ ਮੇਰੇ ਨਾਲ ਸ਼ਹਿਰ ਗਈ ਪਟਿਆਲੇ, ਕੱਲ੍ਹ ਜਠਾਣੀ ਜੇਠ ਮੇਰੇ ਨਾਲ ਸ਼ਹਿਰ ਗਈ ਪਟਿਆਲੇ। ਨਾਲ ਦੋ ਦੋ ਸੂਟ ਲੈ ਲਏ, ਨਾਲ ਸਲੀਪਰ ਕਾਲੇ, ਨਾਲ ਦੋ ਦੋ ਸੂਟ ਲੈ ਲਏ, ਨਾਲ ਸਲੀਪਰ ਕਾਲੇ। ਮੇਰੀ ਤੇ ਗੱਲ ਸੁਣਦਾ ਨਹੀਂ ਤੂੰ, ਮੇਰੀ ਤਾਂ ਗੱਲ ਸੁਣਦਾ ਨਹੀਂ ਤੂੰ, ਕੀ ਆ ਦਿਲ ਵਿੱਚ ਠਾਨੀ ਵੇ, ਗੱਲ ਸੁਣ ਲੈ ਹਾਣੀਆਂ, ਤੂੰ ਮੇਰੇ ਦਿਲ ਦਾ ਜਾਨੀ ਵੇ, ਗੱਲ ਸੁਣ ਲੈ ਹਾਣੀਆਂ, ਤੂੰ ਮੇਰੇ ਦਿਲ ਦਾ ਜਾਨੀ ਵੇ,
ਗੱਲ ਸੁਣ ਲੈ ਹਾਣੀਆਂ।
ਮਾਹੀ ਵੇ ਮਾਹੀ ਮੈਨੂੰ ਲੌਂਗ ਕਢਵਾ ਦੇ,
ਮਾਹੀ ਵੇ ਮਾਹੀ ਮੈਨੂੰ ਲੌਂਗ।